ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜਮਸ਼ੇਰ ਡੈਰੀਆਂ ਵਿੱਚ ਤੇ ਜਮਸ਼ੇਰ ਡੈਰੀਆਂ ਵਿੱਚ ਜਿਹੜਾ ਬਾਇਓਗੈਸ ਪਲਾਂਟ ਲੱਗਣ ਜਾ ਰਿਹਾ, ਉਹਦਾ ਚਿੱਤਿਆਣੀ ਦੇ ਕੁਝ ਲੋਕ ਤੇ ਆਪਣੇ ਜਮਸ਼ੇਰ ਦੇ ਜਿੱਦਾਂ ਜਿਹੜੀ ਗੱਭੇ ਪੈਂਦੀ ਥਾਂ, ਉੱਥੇ ਜਿੱਦਾਂ ਲੋਕ ਆਣ ਕੇ ਵਿਰੋਧ ਕਰ ਰਹੇ ਆ। ਸੋ ਆਹ ਡੇਅਰੀਆਂ ਦੇ ਵਿੱਚ ਜਿੱਦਾਂ ਅੱਗੇ ਵੀ ਤੁਸੀਂ ਦੇਖਿਆ ਹਾਲਾਤ ਵੀ ਸੜਕਾਂ ਟੁੱਟੀਆਂ ਪਈਆਂ ਆ, ਬਹੁਤ ਬੁਰੇ ਹਾਲਾਤ ਆ। ਸੋ ਆਹ ਦੇਖੋ ਜੀ, ਆਹ ਸਾਰੇ ਇੱਧਰ ਲੋਕ ਇਕੱਠੇ ਹੋਏ ਆ, ਉਧਰ ਗੱਲਬਾਤ ਵੀ ਚੱਲ ਰਹੀ ਆ, ਉਧਰ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ ਤੇ ਆਹ ਦੇਖ ਲਓ ਜੀ, ਆਹ ਗੱਲਬਾਤ ਚੱਲ ਰਹੀ।
ਉੱਥੇ ਥੋੜਾ ਦਫ਼ਤਰਾਂ ਦੇ ਧੱਕੇ ਖਾਣੇ ਆ, ਇੱਥੇ ਆ ਜਾਣ।
ਬੰਦੇ ਵੀ ਤੁਹਾਡੇ ਹੀ ਨੇ ਉਹ।
ਉਹ ਬੰਦੇ ਸਾਡੇ ਜਾਂ ਸਾਡੇ ਵਿਰੋਧ 'ਚ ਹੀ ਆ, ਜਿਹੜੇ ਸਾਡੇ ਹੱਕ 'ਚ ਨਹੀਂ ਉਹ ਸਾਡੇ ਵਿਰੋਧ 'ਚ ਹੀ ਆ।
ਗੋਹਾ ਕਿੱਥੇ ਲੱਭਣਾ? 2 ਵਜੇ ਤੇ ਗੋਹਾ ਟੁਰ ਜਾਂਦਾ ਆ, ਰੁੜ ਜਾਂਦਾ ਆ।
ਤੁਸੀਂ ਜਿੰਨਾ ਚਿਰ ਜ਼ੋਰ ਨਹੀਂ ਲਾਉਂਦੇ।
ਇਹ ਤੁਹਾਡੀ ਕੀਤੀ ਹੋਣੀ, ਸਾਡੀ ਕੀਤੀ ਹੋਣੀ।
ਤੁਸੀਂ ਉੱਥੇ
ਅਸੀਂ ਤੁਹਾਡੇ ਅੱਜ ਵੀ ਛੋਟੇ ਭਰਾ ਆ ਤੇ ਕੱਲ ਨੂੰ ਵੀ ਛੋਟੇ ਭਰਾ, ਆਪਾਂ ਮਿਲਣਾ ਵਰਤਣਾ ਪਰ ਆਪਾਂ ਚੱਕ
ਇਹ ਸਾਰੇ
ਸਰਕਾਰ ਵੀ ਸਾਡੇ ਵੋਟਾਂ ਨਾਲ ਬਣਦੀ ਆ। ਹਾਂ, ਵੋਟਾਂ ਪਾ ਕੇ ਜਿਤਾ ਲਈਦਾ ਵੀ ਸਾਡੇ ਗੋਹਾ ਸੁੱਟਣ ਆ ਜਾਣ।
ਅਸੀਂ ਅਗਲੀ ਕਰ ਦੇਣਾ, ਤੂੰ ਵੀ ਨਹੀਂ ਇੱਥੇ ਆਉਣਾ, ਤੂੰ ਖੁਦ ਛੱਡ ਕੇ ਭੱਜ ਜਾਣਾ। ਮੈਂ ਤੈਨੂੰ ਇੱਕੋ ਹੀ ਗੱਲ ਉਹ ਅੱਜ ਕਰਨੀ ਸੀ, ਅੱਜ ਇਸ ਕਰਕੇ ਨਹੀਂ ਕੀਤੀ, ਅੱਜ ਪਬਲਿਕ ਬਹੁਤ ਹੈ।
ਨਹੀਂ, ਕਨਕਲੂਜਨ
ਠੀਕ ਹੈ, ਇੱਥੇ ਇੱਕ ਪੀਪੀ ਜ਼ਹਿਰ ਦੀ ਲਿਆ ਕੇ ਦੇਣੀ, ਉਹ ਰੱਖ, ਪਹਿਲੀ ਗਲਾਸੀ ਪੀਊਂਗੀ ਮੈਂ, ਦੂਜੀ ਪੰਜ ਬੰਦੇ ਚਾਰ ਹੋਰ ਤਿਆਰ ਕਰ ਲੈਣੇ ਪਿੰਡੋਂ ਵੀ, ਇੱਕ ਮੰਡੀ ਚੋਂ, ਇੱਕ ਡੈਰੀਆਂ ਚੋਂ। ਠੀਕ ਹੈ? ਤੇ ਪ੍ਰੈਸ ਕਾਨਫਰੰਸ ਆ ਦੇ ਪੂਰਾ ਗਰੁੱਪ ਮੀਡੀਆ ਦਾ ਹੀ, ABC channel ਤੋਂ ਲਾ ਕੇ PTC ਸਭ ਰਾਤ ਉਹਨਾਂ ਨਾਲ ਗੱਲਬਾਤ ਕਰ।
ਆਹੀ ਬੇਨਤੀ ਆ ਜੀ ਹੁਣ।
ਠੀਕ ਹੈ।
ਨਾ ਪੰਗਾ ਲਿਓ, ਤੁਸੀਂ ਜਾਓ ਭਰਾਵਾ।
ਆਪਣੀ ਨੌਬਤ ਹੀ ਨਹੀਂ ਆਣੀ, ਆਪਾਂ ਕਿਉਂ ਕਰੀਏ? ਆਪਣੀ ਨੌਬਤ ਨਹੀਂ ਹੈਗੀ। ਮੁੱਦਾ ਮਕਸਦ ਇਹ ਹੈ ਕਿ ਤੁਹਾਨੂੰ ਜਗ੍ਹਾ ਨਾਲ ਪ੍ਰੋਬਲਮ ਹੈ, ਪਲਾਂਟ ਨਾਲ
ਪਲਾਂਟ ਨਾਲ ਨਹੀਂ ਪ੍ਰੋਬਲਮ,
ਜਗ੍ਹਾ ਨਾਲ ਪ੍ਰੋਬਲਮ।
25 ਕਿੱਲੇ।
ਕੋਈ ਸਾਨੂੰ ਦੇ ਦਿਓ ਜਗ੍ਹਾ ਉੱਥੇ, ਅਸੀਂ ਤਾਂ ਲਾਉਣ ਨੂੰ ਰੈਡੀ ਆ।
ਇੱਥੇ 10 ਪਿੰਡ ਇਕੱਠੇ ਹੋ ਜਾਣ, ਇੱਥੇ 20 ਹੋ ਜਾਣ, ਇੱਥੇ ਅਸੀਂ ਭਾਵੇਂ 10 ਬੰਦੇ ਇੱਕ ਪਿੰਡ ਚੋਂ ਆ ਜਾਈਏ ਤੇ ਪੰਜ ਬੰਦੇ ਕੰਪਲੈਕਸ ਤੇ ਲੈ ਜਾਈਏ, ਤੁਹਾਡਾ ਅਗਲੀ ਮੀਟਿੰਗ ਤੇ ਬੰਦ, ਫਿਨਿਸ਼ ਕੰਮ। ਠੀਕ ਹੈ? ਆਪਾਂ ਮੀਡੀਆ, ਇੰਟਰਨੈਸ਼ਨਲ ਮੀਡੀਆ ਸੱਦਾਂਗੇ ਅੱਜ ਤੱਕ।
ਹੁਣ ਤਾਂ ਭਾਈ ਤੁਹਾਨੂੰ ਅਸੀਂ ਉਧਰ ਕਹਿੰਦੇ ਆ, ਫਿਰ ਉਧਰਲੇ ਪਿੰਡ ਦੇ ਵੀ ਸੱਦ ਲਾਂਗੇ, ਉਹ ਉੱਥੇ ਵੀ ਨਹੀਂ ਲੱਗੂਗਾ, ਉਹ ਉੱਥੇ ਵੀ ਨਹੀਂ ਲੱਗਣਾ। ਇਹ ਵੀ ਗੱਲ ਸੁਣ ਲਓ, ਅੱਜ ਤਾਂ ਇਸ ਪਿੰਡ ਦਾ ਇਤਰਾਜ਼ ਆ, ਫਿਰ ਉਧਰਲੇ ਪਿੰਡ ਦਾ ਇਤਰਾਜ਼ ਹੋਣਾ, ਉਧਰੋਂ ਵੀ ਲੱਗਣਾ।
ਸਿਰਫ ਇੱਕ ਮਿੱਟੀ ਦੇ ਤੇਲ ਦੀ ਬੋਤਲ ਆਈ ਸੀ ਤੇ ਅੱਜ ਤੱਕ ਵਾਲੇ ABP ਜੋ ਮੀਡੀਆ ਸੀ, ਸਭ ਮੀਡੀਆ ਆ ਗਿਆ ਸੀ, ਇੱਥੇ ਤੱਕ ਚੱਕ ਦਿੱਤੀ ਸੀ।
ਆ ਬਿਆਨ
ਠੀਕ ਹੈ, ਆਪਾਂ ਇਹ ਦੱਸਤਾ ਵੀ ਅਗਲੀ ਮੀਟਿੰਗ ਤੇ ਫਿਨਿਸ਼ ਸਭ ਕੁਝ, ਇੱਥੇ ਬਿਲਕੁਲ ਨਹੀਂ ਲੱਗੂਗਾ। ਨਾ ਇਹ ਜਿਗਰਾ ਕਿਸੇ ਨੇ ਕੱਢਣਾ, ਇੱਕ ਮੈਂ ਹੀ ਆ ਜਿਹਨੇ ਕੱਢਣਾ ਹੀ, ਕਰਕੇ ਵੀ ਦਿਖਾ ਦੇਣਾ। ਆਪਾਂ ਉਹਨਾਂ 'ਚ ਤੁਸੀਂ ਨਹੀਂ, ਨਹੀਂ, ਜੇ ਸਾਨੂੰ ਬਾਰ-ਬਾਰ ਆ ਕੇ ਤੰਗ ਕੀਤਾ ਗਿਆ, ਬਾਰ-ਬਾਰ ਸਾਨੂੰ ਤੰਗ ਕਰਦੇ, ਸਾਨੂੰ ਇਕੱਠੇ ਹੋਣ ਲਈ ਮਜਬੂਰ ਹੋਣਾ ਪੈਂਦਾ। ਸਾਨੂੰ ਪਤਾ ਜਨਤਾ ਨੂੰ ਕਿੱਦਾਂ ਕੱਢ ਕੇ ਲਿਆਈਦਾ। ਆ ਦੇਖ ਹੀ ਲਓ ਤਾਂ ਕਿੰਨਾ ਵਧੀਆ ਮਾਡਰਨ ਹੈ।
ਅਸੀਂ ਆਪਣਾ
ਇਹ ਵੀ ਭੈਣ ਜੀ ਜਨਤਾ ਤੁਹਾਡੇ ਕਰਕੇ ਖਲੋਤੀ ਹੈ, ਨਹੀਂ ਤੇ ਇਹਨਾਂ ਨੇ ਵੱਟੇ ਮਾਰਨ ਲੱਗ ਪੈਣਾ ਸੀ।
ਇਹ ਵੀ ਸੱਚ ਗੱਲ ਦੱਸਦੇ ਨੇ। ਹਾਂ, ਚਲੋ ਠੀਕ ਹੈ ਸਾਹਿਬ ਜੀ, ਠੀਕ ਹੈ, ਓਕੇ।
ਇੱਧਰ ਵੀ ਵੀਰ ਖੜੇ ਆ। ਭਾਜੀ, ਇਹ ਕੀ ਚੱਕਰ ਕੀ ਹੋ ਗਿਆ ਜੀ? ਹਾਂਜੀ।
ਦੇਖੋ, ਬੇਨਤੀ ਇਹ ਆ ਵੀ ਇੱਥੇ ਚਾਰਾ ਮੰਡੀ ਦੇ ਵਿੱਚ ਇਸ ਜਗ੍ਹਾ ਤੇ ਬਾਇਓਗੈਸ ਪਲਾਂਟ ਲਾ ਰਹੇ ਜੀ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ 50 ਮੀਟਰ ਦੇ ਪਿੰਡ ਦੀ ਦੂਰੀ ਤੇ, 50 ਮੀਟਰ ਦੇ ਪਿੰਡ ਵਾ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਅੱਗੇ ਕਾਰਪੋਰੇਸ਼ਨ ਦੇ 25 ਏਕੜ ਅੱਗੇ ਪਏ ਨੇ। ਸਾਨੂੰ ਪਲਾਟ ਦਾ ਵਿਰੋਧ ਨਹੀਂ, ਸਾਨੂੰ ਬੱਚਿਆਂ ਦੇ ਇੱਥੇ ਗੰਦ ਦਾ ਵਿਰੋਧ ਆ ਕਿ ਬੱਚਿਆਂ ਨੂੰ ਇੱਥੇ ਗੈਸ ਜਾਂ ਗੋਬਰ ਗੈਸ ਜਿਹੜੀ ਵੀ ਆ, ਬੱਚਿਆਂ ਨੇ ਸਕੂਲ ਜਾਣਾ, ਇਸ ਰਸਤੇ ਵੀ ਜਾਂਦੇ ਆ, ਇਸ ਰਸਤੇ ਵੀ ਜਾਂਦੇ ਆ। ਤੇ ਸਾਨੂੰ ਇਸ ਚੀਜ਼ ਦਾ ਵਿਰੋਧ ਆ ਵੀ ਗੋਬਰ ਗੈਸ ਪਲਾਂਟ ਇੱਥੋਂ ਥੋੜਾ ਜਾ ਕੇ ਅੱਗੇ ਲੱਗ ਜਾਏ। ਹੋਰ ਸਾਨੂੰ ਪਲਾਟ ਦਾ ਕੋਈ ਵਿਰੋਧ ਨਹੀਂ।
ਅੱਗੇ ਡੇਅਰੀਆਂ ਦਾ ਵੀ ਤੁਹਾਨੂੰ ਨੁਕਸਾਨ ਹੁੰਦਾ ਕੋਈ?
ਦੇਖੋ, ਡੈਰੀਆਂ ਤਾਂ ਚਲੋ ਕੋਈ ਨੁਕਸਾਨ ਨਹੀਂ, ਜਿਹੜਾ ਗਵਰਨਮੈਂਟ ਨੇ ਕੱਟ ਕੇ ਦਿੱਤੀਆਂ ਆ, ਉਹਦਾ ਸਾਨੂੰ ਕੋਈ ਨੁਕਸਾਨ ਨਹੀਂਗਾ। ਤੇ ਜਿਹੜਾ ਗੋਬਰ ਗੈਸ ਪਲਾਂਟ, ਬਾਇਓਗੈਸ ਪਲਾਂਟ ਵਾ, ਇਹਦਾ ਸਾਨੂੰ, ਕਿਉਂਕਿ ਇਹਨੇ ਪੋਲਟਰੀ ਦੀ ਵੇਸਟ ਵੀ ਇੱਥੇ ਆਉਣੀ ਆ, ਜਿਹੜਾ ਵੀ ਕੂੜਾ ਵੀ ਆਉਣਾ, ਸਬਜ਼ੀਆਂ ਦੀ ਵੇਸਟ ਵੀ ਇੱਥੇ ਆਉਣੀ ਆ, ਸਾਰਾ ਕੁਝ ਇਹਨੇ ਪੇਪਰਾਂ ਦੇ ਵਿੱਚ ਲਿਖ ਕੇ ਦਿੱਤਾ ਆ।
ਵਿੱਠਾਂ ਵੀ ਆਉਣੀਆਂ ਇੱਥੇ। ਕਹਿੰਦੇ ਵੀ ਬਾਕੀ ਚੀਜ਼ਾਂ ਅਸੀਂ ਬਾਹਰੋਂ ਖਰੀਦਾਂਗੇ, ਬਾਕੀ ਕੁੱਕੜਾਂ ਦੀਆਂ ਵਿੱਠਾਂ ਹੀ ਖਰੀਦਣੀਆਂ।
ਇਸ ਕਰਕੇ ਸਾਡੀ ਬੇਨਤੀ, ਪੁਰਜ਼ੋਰ ਬੇਨਤੀ ਹੈ ਸਰਕਾਰ ਨੂੰ,
2 ਵਜੇ ਤੇ ਗੋਹਾ ਸਾਰਾ ਰੁੜ ਜਾਂਦਾ ਆ।
ਜਿਹੜਾ ਅੱਗੇ 25 ਕਿੱਲਿਆਂ ਸ਼ਿਫਟ ਕੀਤਾ ਜਾਵੇ।
2 ਵਜੇ ਕਿੰਨੇ
ਇਹ ਜਗ੍ਹਾ ਪਿੰਡ ਵਜੋਂ ਅਸੀਂ ਬੇਨਤੀ ਕਰਦੇ ਕਿ ਇੱਥੇ ਪਲਾਟ ਲੱਗਣ ਨਹੀਂ ਦੇਣਾ।